ਜਿਵੇਂ ਜਿਵੇਂ ਦਿਨੋਂ ਦਿਨ ਭਾਰਤ ਤੇ ਪਾਕਿਸਤਾਨ ਦਾ ਟਕਰਾਅ ਅੱਗੇ ਵਧ ਰਿਹਾ, ਉਵੇਂ ਉਵੇਂ ਨਵੀਆਂ ਤੇ ਵੱਡੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ। ਇੱਕ ਪਾਸੇ ਦੋਨੋਂ ਦੇਸ਼ ਇੱਕ ਦੂਜੇ ਦੇ ਉੱਪਰ ਵੱਡੀ ਬੰਬਬਾਰੀ ਕਰ ਰਹੇ ਨੇ ਤੇ ਦੂਜੇ ਪਾਸੇ ਇਸ ਟਕਰਾਅ ਦੇ ਦਰਮਿਆਨ ਅੱਜ ਭਾਰਤ ਤੇ ਪਾਕਿਸਤਾਨ ਬਾਰੇ ਅਮਰੀਕਾ ਦਾ ਤੇ ਚੀਨ ਦਾ ਬਿਆਨ ਸਾਹਮਣੇ ਆਇਆ। ਚੀਨ ਤੇ ਅਮਰੀਕਾ ਪਹਿਲਾਂ ਇਹ ਸਭ ਕੁਝ ਦੇਖ ਰਹੇ ਸੀ ਤੇ ਅੱਜ ਉਹ ਬੋਲੇ ਨੇ ਔਰ ਕੀ ਕਿਹਾ ਉਹਨਾਂ ਨੇ, ਤੁਹਾਨੂੰ ਪੂਰੀ ਜਾਣਕਾਰੀ ਦਿੰਨੇ ਆ। ਤੁਸੀਂ ਵੀ ਆਪਣਾ ਕੀਮਤੀ ਵਿਚਾਰ ਲਿਖਿਓ ਕਿ ਕੀ ਚੀਨ ਤੇ ਅਮਰੀਕਾ ਦੀ ਪੋਜੀਸ਼ਨ ਠੀਕ ਹੈ। ਔਰ ਇੱਕ ਵੱਡੀ ਖਬਰ ਨੈਸ਼ਨਲ ਮੀਡੀਆ 'ਚ ਆ ਰਹੀ ਹੈ। ਨੈਸ਼ਨਲ ਮੀਡੀਆ ਦੇ ਕੁਝ ਚੈਨਲ ਕਹਿ ਰਹੇ ਨੇ ਕਿ ਪਾਕਿਸਤਾਨ ਨੇ ਭਾਰਤ ਨੂੰ ਫੋਨ ਕੀਤਾ ਹੈ ਕਿ ਅਸੀਂ ਜੰਗ ਰੋਕਣ ਲਈ ਤਿਆਰ ਹਾਂ। ਹੁਣ ਇਹ ਗੱਲ ਕਿੰਨੀ ਸੱਚੀ ਹੈ, ਇਹਦੇ ਬਾਰੇ ਆਪਾਂ ਕੁਝ ਨਹੀਂ ਕਹਿ ਸਕਦੇ, ਕਿਉਂਕਿ ਨੈਸ਼ਨਲ ਮੀਡੀਆ ਦੇ ਕੁਝ ਵੱਡੇ ਚੈਨਲ ਬਿਲਕੁਲ ਗਪੌੜ ਸੰਖ ਤੇ ਝੂਠ ਪਰੋਸ ਰਹੇ ਨੇ, ਅਫਵਾਹਾਂ ਵੀ ਫੈਲਾ ਰਹੇ ਨੇ। ਪਰ ਇੱਕ ਤੀਜੀ ਖਬਰ ਹੈ ਕਿ ਪਾਕਿਸਤਾਨ ਦੇ ਜਿਹੜੇ ਉਪ ਪ੍ਰਧਾਨ ਮੰਤਰੀ ਹੈ ਇਸ਼ਾਕ, ਉਹਨਾਂ ਨੇ ਇਹ ਬਿਆਨ ਤਾਂ ਜ਼ਰੂਰ ਦਿੱਤਾ ਕਿ ਜੇ ਭਾਰਤ ਜੰਗ ਰੋਕਣ ਨੂੰ ਤਿਆਰ ਹੈ ਤਾਂ ਅਸੀਂ ਵੀ ਤਿਆਰ ਹਾਂ, ਅਸੀਂ ਪੈਸੇ ਦੀ ਤੇ ਹੋਰ ਤਬਾਹੀ ਨਹੀਂ ਚਾਹੁੰਦੇ। ਇਹ ਗੱਲ ਪੁਸ਼ਟੀ ਹੈ ਕਿ ਪਾਕਿਸਤਾਨ ਦੇ ਜਿਹੜੇ ਉਪ ਪ੍ਰਧਾਨ ਮੰਤਰੀ ਇਸ਼ਾਕ ਹੈ, ਉਹਨਾਂ ਨੇ ਇਹ ਬਿਆਨ ਦਿੱਤਾ ਹੈ। ਇੱਕ ਇੰਟਰਵਿਊ 'ਚ ਉਹ ਇਹ ਗੱਲ ਬੋਲ ਕੇ ਗਿਆ। ਪਰ ਇੱਧਰ ਭਾਰਤ ਦੇ ਪ੍ਰਧਾਨ ਮੰਤਰੀ ਵੱਲੋਂ ਵੀ ਅੱਜ ਤਿੰਨਾਂ ਸੈਨਾਵਾਂ ਦੇ ਮੁਖੀਆਂ ਤੇ ਰੱਖਿਆ ਮੰਤਰੀ ਦੇ ਨਾਲ ਮੀਟਿੰਗ ਕੀਤੀ ਗਈ ਹੈ, ਨਵੀਂ ਰਣਨੀਤੀ ਬਣਾਈ ਗਈ ਹੈ, ਕਿਉਂਕਿ ਇੱਕ ਪਾਸੇ ਜਦੋਂ ਇਹ ਸਾਰਾ ਕੁਝ ਆ ਰਿਹਾ ਹੈ, ਉਦੋਂ ਹੀ ਜਿਹੜੀ ਭਾਰਤ ਦੀ ਕਰਨਲ ਸੋਫੀਆ ਕੁਰੈਸ਼ੀ ਹੈ, ਉਹਨੇ ਦਾਅਵਾ ਕੀਤਾ ਹੈ ਕਿ ਬੀਤੀ ਰਾਤ ਪਾਕਿਸਤਾਨ ਨੇ ਭਾਰਤ ਦੀਆਂ ਛੱਬੀ ਥਾਵਾਂ ਤੇ ਅਟੈਕ ਕੀਤਾ, ਜਿਹੜਾ ਕਿ ਅਸੀਂ ਨਾਕਾਮ ਕੀਤਾ। ਔਰ ਸੋਫੀਆ ਕੁਰੈਸ਼ੀ ਕਰਨਲ ਨੇ ਕਿਹਾ ਕਿ ਲਗਭਗ ਸਾਢੇ ਪੰਜ ਸੌ ਦੇ ਕਰੀਬ ਜਿਹੜੇ ਡਰੋਨ, ਬੰਬ ਨੇ ਜਾਂ ਮਿਜ਼ਾਈਲ ਅਟੈਕ ਨੇ, ਉਹ ਪਾਕਿਸਤਾਨ ਨੇ ਕੀਤੇ ਤੇ ਫਾਸਟ ਫਾਸਟ ਗਤੀ ਦੇ ਨਾਲ ਮਾਰ ਕਰਨ ਵਾਲੀਆਂ ਮਿਜ਼ਾਈਲਾਂ ਦੀ ਵਰਤੋਂ ਵੀ ਪਾਕਿਸਤਾਨ ਕਰਨ ਲੱਗ ਪਿਆ। ਤਾਂ ਇਸ ਦਰਮਿਆਨ ਜਿਹੜਾ ਅਮਰੀਕਾ ਦਾ ਤੇ ਚਾਈਨਾ ਦਾ ਬਿਆਨ ਆਇਆ, ਉਹ ਮਹੱਤਵਪੂਰਨ ਹੈ। ਉਹਨਾਂ ਨੇ ਕੀ ਕਿਹਾ? ਅਮਰੀਕਾ ਨੇ ਕਿਹਾ ਕਿ ਦੋਨਾਂ ਦੇਸ਼ਾਂ ਨੂੰ ਸ਼ਾਂਤੀ ਵੱਲ ਵਧਣਾ ਚਾਹੀਦਾ, ਅੱਗੇ ਹੋਰ ਜੰਗ ਨੂੰ ਨਹੀਂ ਵਧਾਉਣਾ ਚਾਹੀਦਾ। ਅਮਰੀਕਾ ਦੇ ਜਿਹੜੇ ਵਿਦੇਸ਼ ਮੰਤਰੀ ਹੈ, ਉਹਨਾਂ ਨੇ ਪਾਕਿਸਤਾਨ ਦੇ ਵਿਦੇਸ਼ ਮੰਤਰੀ ਨਾਲ ਵੀ ਗੱਲ ਕੀਤੀ ਹੈ ਔਰ ਭਾਰਤ ਦੇ ਵਿਦੇਸ਼ ਮੰਤਰੀ ਐਸ ਜੈ ਸ਼ੰਕਰ ਨਾਲ ਵੀ ਗੱਲ ਕੀਤੀ ਹੈ। ਔਰ ਅਮਰੀਕਾ ਇੱਕ ਤਰ੍ਹਾਂ ਨਾਲ ਹੁਣ ਵਿਚਾਲੇ ਵਿਚੋਲਾ ਬਣਨ ਦੀ ਕੋਸ਼ਿਸ਼ ਜ਼ਰੂਰ ਕਰ ਰਿਹਾ। ਜਿਹੜੇ ਅਮਰੀਕਾ ਨੇ ਪਹਿਲਾਂ ਦੋ ਦਿਨ ਪਹਿਲਾਂ ਇਹ ਬਿਆਨ ਦਿੱਤਾ ਸੀ ਕਿ ਅਸੀਂ ਵਿੱਚ ਨਹੀਂ ਆਵਾਂਗੇ, ਅਸੀਂ ਸਿਰਫ ਕਵਾਂਗੇ, ਅੱਜ ਅਮਰੀਕਾ ਨੇ ਸਿੱਧੇ ਤੌਰ ਤੇ ਯਤਨ ਜਟਾਉਣਾ ਸ਼ੁਰੂ ਕੀਤਾ। ਵੇਖਦੇ ਹਾਂ ਕਿ ਕੀ ਬਣਦਾ। ਵੈਸੇ ਅਮਰੀਕਾ ਉਹਨਾਂ ਦੇਸ਼ਾਂ 'ਚ ਆਉਂਦਾ ਜੋ ਹਥਿਆਰ ਵੇਚਦੇ ਨੇ, ਤੇ ਹਥਿਆਰ ਵੇਚਣ ਵਾਲੇ ਦੇਸ਼ਾਂ ਬਾਰੇ ਦੁਨੀਆ ਪੱਧਰ ਦੇ ਉੱਪਰ ਇਹ ਇੱਕ ਪਰਸੈਪਸ਼ਨ ਹੈ ਕਿ ਉਹ ਲੜਾਈਆਂ ਨੂੰ ਘਟਾਉਂਦੇ ਨਹੀਂ, ਬਲਕਿ ਅੰਦਰੋਂ ਹੋਰ ਤੇ ਬਾਹਰੋਂ ਹੋਰ ਤਰੀਕੇ ਨਾਲ ਚੱਲਦੇ ਨੇ। ਪਰ ਉਧਰ ਚੀਨ ਦਾ ਬਿਆਨ ਵੀ ਆਇਆ। ਚੀਨ ਭਾਵੇਂ ਪਾਕਿਸਤਾਨ ਨੂੰ ਹਥਿਆਰ ਵੇਚਦਾ ਰਿਹਾ ਹੈ, ਹੁਣ ਤੱਕ ਪਾਕਿਸਤਾਨ ਨੇ ਬੜੀ ਵਾਰ ਚੀਨ ਤੋਂ ਹਥਿਆਰ ਖਰੀਦੇ ਨੇ, ਪਰ ਚੀਨ ਨੇ ਵੀ ਇਸ ਮਸਲੇ ਦੇ ਉੱਪਰ ਕਿਹਾ ਕਿ ਅੱਤਵਾਦ ਗਲਤ ਚੀਜ਼ ਹੈ। ਤਾਂ ਚੀਨ ਵੀ ਗੋਲਮੋਲ ਜਿਹੀ ਗੱਲ ਕਰ ਚੁੱਕਾ ਹੋਇਆ ਤੇ ਚੀਨ ਨੇ ਕਿਹਾ ਕਿ ਯੁੱਧ ਨੂੰ ਹੋਰ ਅੱਗੇ ਵਧਾਉਣਾ ਠੀਕ ਨਹੀਂ। ਹੁਣ ਇਹਨਾਂ ਦੋਨਾਂ ਦੇਸ਼ਾਂ ਦੇ ਬਿਆਨਾਂ ਤੇ ਤੁਸੀਂ ਕੀ ਕਹੋਗੇ? ਤੁਸੀਂ ਸਿਆਣੇ ਹੋ, ਸਮਝਦਾਰ ਹੋ, ਆਪਣਾ ਕਮੈਂਟ ਆਪਣੀ ਬੁੱਧੀ ਨਾਲ ਜ਼ਰੂਰ ਲਿਖਿਓ। ਹੁਣ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਅੱਜ ਮੀਡੀਆ ਦੇ ਸਾਹਮਣੇ ਆ ਕੇ ਕੁਝ ਵੱਡੀਆਂ ਗੱਲਾਂ ਕੀਤੀਆਂ ਨੇ। ਇਸ ਜੰਗ ਦੇ ਮਾਹੌਲ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਅਸੀਂ ਕਰੋੜਾਂ ਰੁਪਈਆ ਲਾ ਕੇ ਜੰਗ ਦੇ ਮਾਹੌਲ ਦੇ ਵਿੱਚ ਕੁਝ ਚੀਜ਼ਾਂ ਖਰੀਦ ਰਹੇ ਹਾਂ। ਉਹਨਾਂ ਨੇ ਕਿਹਾ ਅਸੀਂ ਇਦਾਂ ਦੇ ਆਟੋਮੈਟਿਕ ਕਟਰ ਖਰੀਦੇ ਨੇ, ਜੇਕਰ ਕੋਈ ਬਿਲਡਿੰਗ ਡਿੱਗ ਪਵੇ, ਉਹਦੇ ਥੱਲੇ ਕੋਈ ਲੋਕ ਆ ਜਾਣ ਤਾਂ ਕਟਰਾਂ ਨਾਲ ਤੁਰੰਤ ਉਹਨੂੰ ਕੱਟ ਕੇ ਕੱਢਿਆ ਜਾ ਸਕੇ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਅਸੀਂ ਕਰੋੜਾਂ ਰੁਪਈਆਂ ਨਾਲ ਇਹੋ ਜਿਹੇ ਯੰਤਰ ਵੀ ਕੁਝ ਖਰੀਦੇ ਨੇ ਕਿ ਜੇਕਰ ਕਿਸੇ ਵੀ ਡਿੱਗੇ ਮਲਬੇ ਦੇ ਥੱਲੇ ਕੋਈ ਭੋਰਾ ਸਹਿਕ ਵੀ ਰਿਹਾ ਤਾਂ ਉਹ ਮਸ਼ੀਨਾਂ ਉਹਦੇ ਬਾਰੇ ਜਾਣਕਾਰੀ ਦੇ ਦਿੰਦੀਆਂ ਨੇ ਤੇ ਉਹਨੂੰ ਬਚਾਇਆ ਜਾ ਸਕਦਾ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਅਸੀਂ ਐਸੇ ਸੂਟ ਖਰੀਦੇ ਨੇ ਜਿਹੜੇ ਅੱਗ ਦੇ ਵਿੱਚ ਪਾ ਕੇ ਸਿੱਧਾ ਵੜਿਆ ਜਾ ਸਕਦਾ ਤੇ ਉਹ ਅੱਗ ਫਿਰ ਅਸਰ ਨਹੀਂ ਕਰਦੀ, ਕਿਸੇ ਵੀ ਥਾਂ ਤੇ ਇਹੋ ਜਿਹੀ ਨੌਬਤ ਆਵੇ ਤਾਂ ਉਹ ਕੰਮ ਦੇਣਗੇ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਝੂਠੀਆਂ ਅਫਵਾਹਾਂ ਫੈਲਾਉਣ ਤੋਂ ਬਚੋ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਫੌਜ ਦੀ ਮੇਰੇ ਨਾਲ ਗੱਲ ਹੋਈ ਅੱਜ, ਔਰ ਫੌਜ ਨੇ ਕਿਹਾ ਕਿ ਜਦੋਂ ਵੀ ਕੋਈ ਚੀਜ਼ ਕਿਤੇ ਡਿੱਗਦੀ ਹੈ, ਕਿਸੇ ਡਰੋਨ ਦਾ ਮਲਬਾ, ਕਿਸੇ ਮਿਸਾਈਲ ਦਾ ਮਲਬਾ, ਤਾਂ ਲੋਕ ਉੱਥੇ ਜਮ੍ਹਾਂ ਹੋ ਜਾਂਦੇ ਨੇ, ਇਕੱਠੇ ਹੋ ਜਾਂਦੇ ਨੇ ਤੇ ਫੌਜ ਪੁਲਿਸ ਦੇ ਪਹੁੰਚਣ ਤੋਂ ਪਹਿਲਾਂ ਹੀ ਉਹ ਉਹਨਾਂ ਚੀਜ਼ਾਂ ਨੂੰ ਵੇਖਣਾ, ਫੜਨਾ, ਚੁੱਕਣਾ ਸ਼ੁਰੂ ਕਰ ਦਿੰਦੇ ਨੇ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਇਹ ਠੀਕ ਨਹੀਂ, ਬਿਲਕੁਲ ਉਹਨੂੰ ਹੱਥ ਨਾ ਲਾਓ ਚੀਜ਼ ਨੂੰ, ਉਹਦੇ 'ਚ ਕੋਈ ਵਿਸਫੋਟਕ ਸਮੱਗਰੀ ਹੋ ਸਕਦੀ ਹੈ। ਇਸ ਕਰਕੇ ਜਦੋਂ ਤੱਕ ਫੌਜ ਤੇ ਪੁਲਿਸ ਨਾ ਆਵੇ ਉਹਨਾਂ ਚੀਜ਼ਾਂ ਨੂੰ ਹੱਥ ਨਾ ਲਾਓ, ਤੁਸੀਂ ਉਹਨਾਂ ਤੋਂ ਬਚ ਕੇ ਰਹੋ। ਫਿਰ ਮੁੱਖ ਮੰਤਰੀ ਭਗਵੰਤ ਮਾਨ ਨੇ ਦੱਸਿਆ ਕਿ ਅੱਜ ਪਹਿਲਾਂ ਰਾਜ ਭਵਨ ਦੇ ਵਿੱਚ ਸਰਬ ਧਰਮ ਮੀਟਿੰਗ ਸੱਦੀ ਹੈ ਤੇ ਫਿਰ ਉਸ ਤੋਂ ਬਾਅਦ ਸਾਢੇ ਪੰਜ ਵਜੇ ਸਰਬ ਪਾਰਟੀ ਮੀਟਿੰਗ ਸੱਦੀ ਹੈ, ਤਾਂ ਕਿ ਇਸ ਟਾਈਮ ਦੇ ਉੱਪਰ ਇੱਕ ਜੁੱਟਤਾ ਦਾ ਸੁਨੇਹਾ, ਇੱਕ ਮੁੱਠਤਾ ਦਾ ਸੁਨੇਹਾ ਦਿੱਤਾ ਜਾ ਸਕੇ ਕਿ ਅਸੀਂ ਧਾਰਮਿਕ ਤੌਰ ਤੇ ਤੇ ਸਿਆਸੀ ਤੌਰ ਤੇ ਇਸ ਟਾਈਮ ਇੱਕ ਮੁੱਠ ਹਾਂ। ਕਿਉਂਕਿ ਮੁੱਖ ਮੰਤਰੀ ਨੇ ਕਿਹਾ ਕਿ ਇਸ ਟਾਈਮ ਜਿਹੜਾ ਵਿਰੋਧੀ ਦੇਸ਼ ਹੈ ਉਹ ਹਮਲਾ ਕਰ ਰਿਹਾ, ਤਾਂ ਇੱਥੇ ਇਕਜੁੱਟਤਾ, ਇਕਮੁੱਠਤਾ ਦਾ ਪ੍ਰਗਟਾਵਾ ਕਰਨਾ ਜ਼ਰੂਰੀ ਹੈ। ਉਧਰ ਮੁੱਖ ਮੰਤਰੀ ਭਗਵੰਤ ਮਾਨ ਨੂੰ ਪੱਤਰਕਾਰਾਂ ਚੋਂ ਇੱਕ ਵੱਡੇ ਚੈਨਲ ਦੇ ਪੱਤਰਕਾਰ ਨੇ ਕਿਹਾ ਕਿ ਕੁਝ ਸੋਸ਼ਲ ਮੀਡੀਆ ਤੇ ਲੋਕ ਅਫਵਾਹਾਂ ਫੈਲਾ ਰਹੇ ਨੇ ਇਹਦੇ ਬਾਰੇ ਕੀ ਕਹੋਗੇ? ਤਾਂ ਮੁੱਖ ਮੰਤਰੀ ਨੇ ਕਿਹਾ ਕਿ ਸੋਸ਼ਲ ਮੀਡੀਆ ਤੇ ਹੀ ਨਹੀਂ, ਜਿਹੜੇ ਵੱਡੇ ਚੈਨਲ ਨੇ, ਜਿਹੜੇ ਮੇਨ ਸਟ੍ਰੀਮ ਮੀਡੀਆ, ਉਹ ਜ਼ਿਆਦਾ ਅਫਵਾਹਾਂ ਫੈਲਾ ਰਿਹਾ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਜਿਹੜਾ ਜ਼ਿਆਦਾ ਅਫਵਾਹਾਂ ਫੈਲਾਉਣ ਵਾਲਾ ਮੀਡੀਆ, ਉਹਨੂੰ ਅਫਵਾਹਾਂ ਰੋਕਣੀਆਂ ਚਾਹੀਦੀਆਂ। ਮੁੱਖ ਮੰਤਰੀ ਨੇ ਸਿੱਧਾ ਐਗਜ਼ਾਮਪਲਾਂ ਦੇ ਦਿੱਤੀਆਂ ਵੀ ਮੇਨ ਸਟ੍ਰੀਮ ਮੀਡੀਆ ਦੇ ਜਿਹੜੇ ਵੱਡੇ ਚੈਨਲ ਨੇ, ਉਹ ਤਾਂ ਬਿਲਕੁਲ ਝੂਠੀਆਂ ਖਬਰਾਂ ਦੇ ਰਹੇ ਨੇ। ਮੁੱਖ ਮੰਤਰੀ ਨੇ ਕਿਹਾ ਕਿ ਉਹ ਤਾਂ ਇਹ ਕਹਿ ਰਹੇ ਨੇ ਕਿ ਭਾਰਤ ਦੀ ਆਰਮੀ ਲਾਹੌਰ ਪਹੁੰਚ ਗਈ, ਕਰਾਚੀ ਪਹੁੰਚ ਗਈ, ਇਲਾਹਾਬਾਦ ਪਹੁੰਚ ਗਈ। ਤਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਵੀ ਇਹ ਜਿਹੜਾ ਸਾਰਾ ਕੁਝ ਹੋ ਰਿਹਾ, ਇਹ ਮੇਨ ਸਟ੍ਰੀਮ ਮੀਡੀਆ ਨੂੰ ਵੀ ਰੋਕਣਾ ਚਾਹੀਦਾ। ਸੋਸ਼ਲ ਮੀਡੀਆ ਤੇ ਵੀ ਅਫਵਾਹਾਂ ਨਹੀਂ ਫੈਲਣੀਆਂ ਚਾਹੀਦੀਆਂ, ਪਰ ਮੇਨ ਸਟ੍ਰੀਮ ਮੀਡੀਆ ਜ਼ਿੰਮੇਵਾਰੀ ਨਾਲ ਕੰਮ ਨਹੀਂ ਕਰ ਰਿਹਾ। ਮੇਨ ਸਟ੍ਰੀਮ ਮੀਡੀਆ ਬਾਰੇ ਅੱਜ ਫਿਰ ਕੇਂਦਰ ਸਰਕਾਰ ਨੂੰ ਐਡਵਾਈਜ਼ਰੀ ਜਾਰੀ ਕਰਨੀ ਪਈ ਹੈ, ਕੱਲ੍ਹ ਵੀ ਤੇ ਅੱਜ ਵੀ। ਕੱਲ੍ਹ ਰੱਖਿਆ ਮੰਤਰਾਲੇ ਨੇ ਕਿਹਾ ਸੀ ਕਿ ਸੂਤਰਾਂ ਦੇ ਹਵਾਲੇ ਨਾਲ ਕੋਈ ਖਬਰ ਨਾ ਦਿਓ, ਜਿਹੜੀ ਗੱਲ ਪੁਖਤਾ ਹੈ, ਪੁਸ਼ਟੀ ਹੈ, ਉਹੀ ਕਰੋ। ਅੱਜ ਫਿਰ ਕੇਂਦਰ ਸਰਕਾਰ ਨੇ ਮੀਡੀਆ ਨੂੰ ਇਹ ਕਿਹਾ ਕਿ ਜਿਹੜਾ ਸਾਇਰਨ ਉਹ ਆਪਣੀਆਂ ਵੀਡੀਓ ਦੇ ਵਿੱਚ ਜਿਹੜਾ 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 ਸਾਇਰਨ ਪ੍ਰਸ਼ਾਸਨ ਸ਼ਹਿਰਾਂ ਦੇ ਵਿੱਚ ਉਦੋਂ ਵਜਾਉਂਦਾ ਜਦੋਂ ਕੋਈ ਬਹੁਤ ਵੱਡਾ ਖਤਰਾ, ਕੋਈ ਬਹੁਤ ਵੱਡਾ ਸੰਕਟ ਜਾਂ ਐਮਰਜੈਂਸੀ ਪੈਂਦੀ ਹੈ, ਉਦੋਂ ਸਾਇਰਨ ਵਜਾਇਆ ਜਾ ਰਿਹਾ। ਉਹੀ ਸਾਇਰਨ ਕੁਝ ਵੱਡੇ ਚੈਨਲ ਜਿਹੜੇ ਨੇ, ਉਹ ਸਾਇਰਨ ਦਾ ਘੁੱਗੂ ਜਿਹੜਾ ਉਹ ਵਜਾਉਣਾ ਸ਼ੁਰੂ ਕਰ ਦਿੰਦੇ ਨੇ ਆਪਣੀ ਖਬਰ 'ਚ, ਊ ਊ। ਤਾਂ ਕੇਂਦਰ ਨੇ ਅੱਜ ਇਹ ਜ਼ੋਰਦਾਰ ਹਦਾਇਤ ਕੀਤੀ ਹੈ ਕਿ ਇਹ ਸਾਇਰਨ ਆਪਣੀਆਂ ਖਬਰਾਂ ਦੇ ਵਿੱਚ ਵਜਾਉਣਾ ਬੰਦ ਕਰੋ, ਇਹ ਠੀਕ ਨਹੀਂ ਹੈ। ਇਹ ਇਸ ਲਈ ਕੀਤਾ ਗਿਆ ਕਿਉਂਕਿ ਜਦੋਂ ਟੀਵੀਆਂ ਦੇ ਉੱਪਰ ਇਹ ਸਾਇਰਨ ਆਮ ਹੀ ਲੋਕ ਸੁਣਦੇ ਨੇ, ਤਾਂ ਉਸ ਵਕਤ ਜਦੋਂ ਅਸਲੀ ਸਾਇਰਨ ਵੱਜਦਾ ਹੈ ਤਾਂ ਬਹੁਤ ਵਾਰ ਇਹ ਸਮਝ ਲਿਆ ਜਾਂਦਾ ਕਿ ਸ਼ਾਇਦ ਇਹ ਟੀਵੀ ਦੀ ਖਬਰ 'ਚ ਜਾਂ ਟੈਲੀਵਿਜ਼ਨ ਦੇ ਵਿੱਚ ਸਾਇਰਨ ਵੱਜ ਰਿਹਾ ਹੋ ਸਕਦਾ। ਇਸ ਕਰਕੇ ਉਹ ਸਾਇਰਨ ਜਿਹੜਾ ਉਦੋਂ ਹੀ ਉਹਦੀ ਆਵਾਜ਼ ਆਉਣੀ ਚਾਹੀਦੀ ਹੈ ਜਦੋਂ ਸੱਚਮੁੱਚ ਕੋਈ ਖਤਰਾ ਹੈ। ਟੀਵੀ ਸਕਰੀਨ ਤੇ ਚੱਲ ਰਹੀਆਂ ਖਬਰਾਂ ਦੇ ਵਿਚਾਲੇ ਉਹ ਸਾਇਰਨ ਨੂੰ ਨਹੀਂ ਵਜਾਇਆ ਜਾਣਾ ਚਾਹੀਦਾ। ਇਸ ਸਾਰੇ ਕੁਝ ਦੇ ਦਰਮਿਆਨ ਇਸ ਟਾਈਮ ਪੰਜਾਬ ਦੇ ਵਿੱਚ ਹਾਈ ਅਲਰਟ ਕੀਤਾ ਗਿਆ। ਬਹੁਤ ਸਾਰੇ ਸ਼ਹਿਰਾਂ ਦੇ ਵਿੱਚ ਦਿਨ ਦੀ ਵੀ ਦੁਕਾਨਾਂ ਬੰਦ ਕਰਾ ਦਿੱਤੀਆਂ ਗਈਆਂ ਨੇ। ਪੰਜਾਬ ਦੇ ਵਿੱਚ ਵੀ ਦਿਨ ਦੀ ਵੀ, ਜਲੰਧਰ ਦੇ ਵਿੱਚ, ਪਠਾਨਕੋਟ ਦੇ ਵਿੱਚ, ਇਵਨ ਕਿ ਫਾਜ਼ਿਲਕਾ, ਫਿਰੋਜ਼ਪੁਰ, ਮੁਕਤਸਰ ਤੇ ਬਠਿੰਡਾ ਦੇ ਵਿੱਚ ਵੀ ਇਹ ਜਿਹੜੀਆਂ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਕਿ ਇਕੱਠ ਨਾ ਕਰੋ, ਇਕੱਠੇ ਨਾ ਚੱਲੋ ਔਰ ਜਿਹੜੀ ਆਵਾਜਾਈ ਉਹਨੂੰ ਘੱਟ ਕਰੋ। ਤਾਂ ਇਹ ਸਾਰੇ ਕੁਝ ਦੇ ਦਰਮਿਆਨ ਇੱਕ ਬੜਾ ਸਹਿਮ ਜਿਹੇ ਦਾ ਮਾਹੌਲ ਬਣ ਚੁੱਕਿਆ। ਜਿਹੜੇ ਸੂਬੇ ਭਾਰਤ ਦੇ ਸਰਹੱਦਾਂ ਤੋਂ ਦੂਰ ਨੇ ਉਹਨਾਂ ਦੇ ਵਿੱਚ ਨਹੀਂ, ਪਰ ਜਿਹੜੇ ਚਾਰ ਸਟੇਟ ਪਾਕਿਸਤਾਨ ਦੇ ਨਾਲ ਲੱਗਦੇ ਨੇ, ਖਾਸ ਕਰ ਪੰਜਾਬ, ਉਹਨੇ ਹਮੇਸ਼ਾ ਹੀ ਇਹ ਦਰਦ ਭੋਗਿਆ ਤੇ ਹੁਣ ਫਿਰ ਪੰਜਾਬ ਇਹ ਦਰਦ ਭੋਗ ਰਿਹਾ।
ਪਹਿਲਾਂ ਵੀ ਜਦੋਂ ਕਿਤੇ ਜੰਗ ਦਾ ਮਾਹੌਲ ਬਣਦਾ ਹੈ ਤਾਂ ਪੰਜਾਬ ਜਿਹੜਾ ਉਹ ਸੰਕਟ 'ਚ ਆ ਜਾਂਦਾ ਹੈ। ਜਿੰਨੀ ਵਾਰ ਵੀ ਪਹਿਲਾਂ ਲੜਾਈਆਂ ਹੋਈਆਂ ਨੇ, ਚਾਹੇ ਉਹ ਪਾਕਿਸਤਾਨ ਦੇ ਨਾਲ ਅਠਤਾਲੀ ਉਣੰਜਾ ਵੇਲੇ ਜਿਹੜੀ ਲੜਾਈ ਹੋਈ ਸੀ, ਫਿਰ ਜਿਹੜੀ ਚੀਨ ਦੇ ਨਾਲ ਉੱਨੀ ਸੌ ਬਾਹਠ ਦੇ ਟਾਈਮ ਜਿਹੜੀ ਜੰਗ ਲੱਗੀ, ਫਿਰ ਪਾਕਿਸਤਾਨ ਦੇ ਨਾਲ ਉੱਨੀ ਸੌ ਪੈਂਹਠ 'ਚ ਜੰਗ ਲੱਗੀ, ਫਿਰ ਪਾਕਿਸਤਾਨ ਦੇ ਨਾਲ ਉੱਨੀ ਸੌ ਇਕਹੱਤਰ 'ਚ ਜੰਗ ਲੱਗੀ ਤੇ ਫਿਰ ਪਾਕਿਸਤਾਨ ਦੇ ਨਾਲ ਉੱਨੀ ਸੌ ਨੜਿਨਵੇਂ ਦੇ ਕਾਰਗਿਲ ਯੁੱਧ ਵੇਲੇ ਜੰਗ ਲੱਗੀ। ਤਾਂ ਇਹ ਸਾਰੀਆਂ ਲੜਾਈਆਂ ਵੇਲੇ ਜਿਹੜਾ ਪੰਜਾਬ ਹੈ ਉਹ ਬਾਰਡਰ ਸਟੇਟ ਹੋਣ ਕਰਕੇ ਬਹੁਤ ਪਿਸਦਾ ਰਿਹਾ ਤੇ ਹੁਣ ਵੀ ਪੰਜਾਬ ਦੇ ਵਿੱਚ ਸੰਕਟ ਦੀ ਸਥਿਤੀ ਨਜ਼ਰ ਆ ਰਹੀ ਹੈ। ਡਰੋਨ ਜਿੰਨੇ ਲਗਭਗ ਸੁੱਟੇ ਜਾ ਰਹੇ ਨੇ ਉਹ ਬਾਰਡਰ ਸਟੇਟ ਦੇ ਵਿੱਚ ਨੇ, ਪੰਜਾਬ, ਜੰਮੂ ਕਸ਼ਮੀਰ, ਰਾਜਸਥਾਨ ਤੇ ਕੁਝ ਹਿੱਸਾ ਗੁਜਰਾਤ ਦਾ, ਤੇ ਬਾਕੀ ਜਿਹੜੇ ਸਟੇਟ ਨੇ ਉਹ ਦੂਰ ਨੇ, ਇਸ ਕਰਕੇ ਉਹ ਅਜੇ ਤੱਕ ਨਿਸ਼ਚਿੰਤ ਨੇ। ਪੰਜਾਬ ਦੇ ਜਿਹੜੇ ਬਾਰਡਰ ਏਰੀਏ ਦੇ ਡਿਸਟ੍ਰਿਕਟ ਨੇ, ਜ਼ਿਲ੍ਹੇ ਨੇ, ਜਿਵੇਂ ਕਿ ਫਿਰੋਜ਼ਪੁਰ, ਜਿਵੇਂ ਕਿ ਅੰਮ੍ਰਿਤਸਰ, ਜਿਵੇਂ ਕਿ ਗੁਰਦਾਸਪੁਰ, ਜਿਵੇਂ ਕਿ ਪਠਾਨਕੋਟ, ਤਾਂ ਇਹਨਾਂ ਦੇ ਵਿੱਚ ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਇੱਕ ਅਲਰਟਨੈਸ ਕਹਿ ਸਕਦੇ ਹਾਂ ਜਾਂ ਇੱਕ ਸਹਿਮ ਫੈਲਿਆ ਹੋਇਆ। ਲੋਕਾਂ ਨੂੰ ਇੰਜ ਲੱਗਦਾ ਕਿ ਸਾਨੂੰ ਘਰ ਛੱਡ ਕੇ ਨਾ ਜਾਣਾ ਪਵੇ, ਸਾਡੇ ਘਰਾਂ ਤੇ ਬੰਬ ਨਾ ਡਿੱਗ ਪੈਣ। ਜਿਵੇਂ ਕਿ ਫਿਰੋਜ਼ਪੁਰ ਦੇ ਵਿੱਚ ਬੀਤੇ ਦਿਨ ਖਾਈ ਫੇਮੇਕੇ ਦੇ ਇੱਕ ਪਿੰਡ ਦੇ ਵਿੱਚ ਇੱਕ ਘਰ ਦੇ ਵਿੱਚ ਆ ਕੇ ਡਰੋਨ ਬੰਬ ਡਿੱਗਿਆ ਤੇ ਉਸ ਘਰ ਨੂੰ ਅੱਗ ਲੱਗੀ ਹੈ। ਤਿੰਨ ਜੀ ਉਸ ਘਰ ਦੇ ਝੁਲਸ ਗਏ ਨੇ, ਸੜ ਗਏ ਨੇ, ਉਹ ਦਾਖਲ ਨੇ। ਇਸੇ ਤਰ੍ਹਾਂ ਜਲੰਧਰ ਦੇ ਇੱਕ ਪਿੰਡ ਦੇ ਵਿੱਚ ਵੀ ਇਸ ਤਰ੍ਹਾਂ ਹੋਇਆ ਔਰ ਗੁਰਦਾਸਪੁਰ ਦੇ ਇੱਕ ਪਿੰਡ ਦੇ ਵਿੱਚ ਵੀ ਇਸ ਤਰ੍ਹਾਂ ਦੱਸਿਆ ਜਾ ਰਿਹਾ। ਜੰਮੂ ਕਸ਼ਮੀਰ ਦੇ ਰਜੌਰੀ ਇਲਾਕੇ ਦੇ ਵਿੱਚ ਵੀ ਇੰਜ ਹੋਇਆ, ਇੱਕ ਸੂਬੇਦਾਰ ਮੇਜਰ ਦੀ ਮੌਤ, ਸ਼ਹਾਦਤ ਵੀ ਉਸ ਮਾਮਲੇ 'ਚ ਹੋਈ ਦੱਸੀ ਜਾ ਰਹੀ ਹੈ। ਤਾਂ ਉਧਰ ਜੈਸਲਮੇਰ ਇਲਾਕੇ ਦੇ ਵਿੱਚ ਵੀ ਬੀਤੀ ਰਾਤ ਪਾਕਿਸਤਾਨ ਨੇ ਡਰੋਨ ਜਿਹੜੇ ਨੇ ਉਹ ਸਿੱਟੇ ਨੇ। ਭਾਰਤ ਦੀ ਕਰਨਲ ਸੋਫੀਆ ਕੁਰੈਸ਼ੀ ਨੇ ਇਹ ਦਾਅਵਾ ਕੀਤਾ ਕਿ ਪਾਕਿਸਤਾਨ ਨੇ ਬੀਤੀ ਰਾਤ ਛੱਬੀ ਥਾਵਾਂ ਤੇ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਤੇ ਖਾਸ ਕਰ ਜਿਹੜੇ ਭਾਰਤ ਦੇ ਏਅਰ ਬੇਸ ਨੇ ਉਹਨਾਂ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ, ਜੋ ਨਾਕਾਮ ਕਰ ਦਿੱਤੀ ਗਈ। ਸੋਫੀਆ ਕੁਰੈਸ਼ੀ ਨੇ ਕਿਹਾ ਕਿ ਪਾਕਿਸਤਾਨ ਨੇ ਜਿਹੜਾ ਉਧਮਪੁਰ ਏਅਰ ਬੇਸ ਹੈ, ਜਿਹੜਾ ਜਿਹੜਾ ਬਠਿੰਡਾ ਏਅਰ ਬੇਸ ਹੈ, ਜਿਹੜਾ ਹੋਰ ਜਿੰਨੇ ਵੀ ਪੰਜਾਬ ਦੇ ਏਅਰ ਬੇਸ ਨੇ, ਭਾਰਤ ਦੇ ਏਅਰ ਬੇਸ ਨੇ, ਉਹਨਾਂ ਦੇ ਉੱਪਰ ਹਮਲੇ ਕਰਨ ਦੀ ਕੋਸ਼ਿਸ਼ ਕੀਤੀ ਹੈ, ਜੋ ਨਾਕਾਮ ਕੀਤੇ ਗਏ ਨੇ। ਔਰ ਫਿਰ ਕਰਨਲ ਸੋਫੀਆ ਕੁਰੈਸ਼ੀ ਨੇ ਇਹ ਵੀ ਕਿਹਾ ਕਿ ਮੋੜਵੇਂ ਜਵਾਬ ਦੇ ਵਿੱਚ ਭਾਰਤ ਨੇ ਪਾਕਿਸਤਾਨ ਦੇ ਕਈ ਜਿਹੜੇ ਸੁਰੱਖਿਆ ਸਿਸਟਮ ਨੇ ਉਹ ਤਬਾਹ ਕੀਤੇ ਨੇ ਔਰ ਉਹਨਾਂ ਦੇ ਏਅਰ ਬੇਸ ਵੀ ਤਬਾਹ ਕੀਤੇ ਨੇ। ਔਰ ਸੋਫੀਆ ਕੁਰੈਸ਼ੀ ਨੇ ਇਹ ਵੀ ਕਿਹਾ ਕਿ ਪਾਕਿਸਤਾਨ ਪੂਰੀ ਦੁਨੀਆ ਨੂੰ ਝੂਠ ਬੋਲ ਰਿਹਾ ਕਿ ਭਾਰਤ ਜਿਹੜਾ ਉਹ ਰਿਹਾਇਸ਼ੀ ਇਲਾਕੇ ਦੇ ਵਿੱਚ ਅਟੈਕ ਕਰ ਰਿਹਾ, ਪਰ ਅਸੀਂ ਇਹ ਅਟੈਕ ਨਹੀਂ ਕੀਤੇ।
ਸੋਫੀਆ ਕੁਰੈਸ਼ੀ, ਕਰਨਲ ਸੋਫੀਆ ਕੁਰੈਸ਼ੀ ਨੇ ਇਹ ਵੀ ਕਿਹਾ ਕਿ ਪਾਕਿਸਤਾਨ ਦੁਨੀਆ ਨੂੰ ਗੁੰਮਰਾਹ ਕਰ ਰਿਹਾ, ਅਸੀਂ ਕਿਸੇ ਵੀ ਰਿਹਾਇਸ਼ੀ ਇਲਾਕੇ 'ਚ ਅਟੈਕ ਨਹੀਂ ਕਰ ਰਹੇ, ਸਗੋਂ ਪਾਕਿਸਤਾਨ ਸਾਡੇ ਰਿਹਾਇਸ਼ੀ ਇਲਾਕਿਆਂ ਦੇ ਵਿੱਚ ਅਟੈਕ ਕਰਕੇ ਕਾਇਰਾਨਾ ਹਰਕਤ ਕਰ ਰਿਹਾ ਹੈ। ਇਹ ਗੱਲ ਸੋਫੀਆ ਕੁਰੈਸ਼ੀ ਨੇ ਆਖੀ ਹੈ। ਤੁਸੀਂ ਇਹ ਸਭ ਕੁਝ ਬਾਰੇ ਕੀ ਸੋਚਦੇ ਹੋ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ।